ਇੱਕ ਪਾਸੇ ਕਿਸਾਨ ਹੈ ਜਿਹੜੀ ਸੁੰਡ ਦੇ ਕਾਰਨ ਆਪਣੀ ਕਣਕ ਵਾਹ ਰਿਹਾ ਜੀ।
ਸਹੀ ਗੱਲ ਕੋਈ ਗੱਲ।
ਤੁਸੀਂ ਗੱਲ ਸਾਨੂੰ ਭਰਵਾਈ ਨਾ ਦਿਓ, ਕੋਈ ਲੋੜ ਨਹੀਂ।
ਨਾ ਦਿਓ।
ਪਰ ਮੰਨੋ।
ਪਰ ਸੱਚ ਤਾਂ ਬੋਲ ਪੋ, ਸੱਚ ਤਾਂ
ਗੱਲ ਸੁਣੋ ਵੀਰ ਜੀ, ਸਾਨੂੰ ਭਰਵਾਈ ਬਾਰੇ ਪਤਾ ਵੀ ਤੁਸੀਂ ਕਿੰਨੇ ਕੁ ਦਿਓਗੇ।
ਪੈ ਗਈ, ਕੋਈ ਚੱਕਰ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ, ਜੋ ਤੁਸੀਂ ਦੇਖ ਰਹੇ ਹੋ, ਕਿਸਾਨ ਨੇ ਕਣਕ ਬੀਜੀ ਤੀ ਬਿਨਾਂ ਅੱਗ ਲਾਏ। ਪਰਾਲੀ ਝੋਨੇ ਦਾ ਰੌਲਾ ਪੈ ਰਿਹਾ ਵੀ ਧੂੰਆਂ ਦਿੱਲੀ ਜਾਂਦਾ ਹੈ, ਹਰਿਆਣਾ ਗਾਹਾਂ ਜਾਂਦਾ ਹੈ, ਉਹ ਰੌਲੇ ਦੇ ਕਰਕੇ ਕਿਸਾਨ ਨੇ ਅੱਗ ਨਹੀਂ ਲਾਈ। ਪਿਛਲੇ ਸਾਲ ਵੀ ਰੌਲਾ ਪਿਆ ਹੈ। ਪਰ ਆਹ ਦੇਖ ਲਓ, ਰੌਲਾ ਪੈਂਦਾ ਤਾਂ ਆਏ ਸਾਲੇ ਪੈਂਦਾ ਹੈ, ਕਿਸਾਨ ਦੇ ਸੁੰਡ ਪੈ ਗਏ, ਕਣਕ 'ਚ ਸੁੰਡ ਪੈ ਗਏ, ਬਸ ਸਾਰੀ ਕਣਕ ਗਲ ਗਈ। ਹੁਣ ਦੁਬਾਰੇ ਬੀਜਣੀ ਪਊ। ਡੀਏਪੀ ਦਾ ਖਰਚਾ, ਵਹਾਈ ਦਾ ਖਰਚਾ, ਰੇਹ ਦਾ ਖਰਚਾ, ਬੀਜ ਦਾ ਖਰਚਾ। ਹੁਣ ਤੁਸੀਂ ਲਾ ਲਓ ਵੀ ਉਰੇ ਕਿਸਾਨ ਵੱਡੀ ਗਿਣਤੀ 'ਚ ਇਕੱਠੇ ਹੋਏ ਨੇ, ਖੇਤੀਬਾੜੀ ਮਹਿਕਮਾ ਵੀ ਬੁਲਾਇਆ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪੂਰੀ ਵੀਡੀਓ ਦੇਖਿਓ ਐਂਡ ਤੱਕ।
ਦੀ ਕਣਕ ਪਾ ਕੇ ਅੱਜ ਤਵੀਆਂ ਨਾਲ ਪਲਟ ਕੇ ਦੁਬਾਰੇ ਬੀਜ ਰਿਹਾ ਹੈ।
ਇੱਕ ਪਾਸੇ ਕਿਸਾਨ ਹੈ ਜਿਹੜੀ ਸੁੰਡ ਦੇ ਕਾਰਨ ਆਪਣੀ ਕਣਕ ਵਾਹ ਰਿਹਾ ਜੀ।
ਸਹੀ ਗੱਲ ਕੋਈ ਗੱਲ।
ਤੁਸੀਂ ਗੱਲ ਸਾਨੂੰ ਭਰਵਾਈ ਨਾ ਦਿਓ, ਕੋਈ ਲੋੜ ਨਹੀਂ।
ਨਾ ਦਿਓ।
ਪਰ ਮੰਨੋ।
ਪਰ ਸੱਚ ਤਾਂ
ਜਿਹੜੀ ਗੁਲਾਬੀ ਸੁੰਡੀ ਹੈਗੀ, ਉਹ ਸਾਡੇ ਦੇਖਣ ਦੇ ਵਿੱਚ ਆਈ ਹੈਗੀ।
ਕਿੰਨੇ ਪਰਸੈਂਟ ਮੰਨਦੇ ਹੋ ਸਰ ਇਹਨੂੰ ਤੁਸੀਂ?
ਫਿਲਹਾਲ ਤਾਂ ਜੀ ਦੇਖੋ, ਮੈਂ ਉਹੀ ਚੈੱਕ ਕਰ ਰਿਹਾ ਸੀਗਾ ਵੀ ਇਹਨਾਂ ਦੇ 2 ਏਕੜ ਇਹ ਵਾਹਣ ਹੈਗਾ ਤੇ ਫਿਲਹਾਲ ਤਾਂ ਜਿਹੜੀ ਹੈਗੀ ਆ 50% ਦੇ ਵਾਂਗੂ ਜਿਹੜੀ ਇਹਨਾਂ ਦੀ ਕਣਕ ਜਿਹੜੀ ਉਹ ਉੜ ਗਈ।
ਵਿੱਚੋਂ ਵਿੱਚ ਉੜ ਗਈ ਜੀ।
ਹਾਂ, ਵਿੱਚ ਉੜ ਗਈ। ਪਰ ਹੁਣ ਇਹ ਵੀ ਨਹੀਂ ਕਹਿ ਸਕਦੇ ਹੈਗੇ ਵੀ 50% ਹੀ ਹੈ, ਅੱਗੇ ਇੱਕ ਦੋ ਦਿਨਾਂ ਦੇ ਵਿੱਚ ਹੋਰ ਵੀ ਇਹ ਹਮਲਾ ਕਰ ਸਕਦੀ ਹੈ।
ਵਧਣਾ
ਸੋ ਖੇਤੀਬਾੜੀ ਵਿਭਾਗ ਕਿਸਾਨ ਅਮਰਜੀਤ ਸਿੰਘ ਦੇ ਨਾਲ ਹੈ ਜੀ। ਜੋ ਵੀ ਇਹਦਾ ਰੋਕਥਾਮ ਲਈ ਜੋ ਵੀ ਇਹਦਾ ਉਪਾਅ ਹੋਊਗਾ ਜੀ, ਉਹ ਇਹਨਾਂ ਨੂੰ ਅਸੀਂ ਦੱਸ ਕੇ ਜਾ ਰਹੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਇਹਦਾ ਨੁਕਸਾਨ ਹੈਗਾ, ਉਹਦੇ ਬਾਰੇ ਵੀ ਜਿਹੜੀ ਹੈਗੀ ਆ ਅੱਗੇ ਤੋਂ ਜਿਹੜੀ ਉਹ ਕਾਰਵਾਈ ਉਹ ਪਾਈ ਜਾਊਗੀ।
ਇੱਕ ਪਾਸੇ ਕਿਸਾਨ ਹੈ ਜਿਹੜੀ ਸੁੰਡ ਦੇ ਕਾਰਨ ਆਪਣੀ ਕਣਕ ਵਾਹ ਰਿਹਾ ਜੀ।
ਸਹੀ ਗੱਲ ਕੋਈ ਗੱਲ।
ਤੁਸੀਂ ਗੱਲ ਸਾਨੂੰ ਭਰਵਾਈ ਨਾ ਦਿਓ, ਕੋਈ ਲੋੜ ਨਹੀਂ।
ਨਾ ਦਿਓ।
ਪਰ ਮੰਨੋ।
ਪਰ ਸੱਚ ਤਾਂ
ਸਤਿ ਸ੍ਰੀ ਅਕਾਲ ਦੋਸਤੋ, ਜੋ ਤੁਸੀਂ ਦੇਖ ਰਹੇ ਹੋ, ਕਿਸਾਨ ਨੇ ਕਣਕ ਬੀਜੀ ਤੀ ਬਿਨਾਂ ਅੱਗ ਲਾਏ। ਪਰਾਲੀ ਝੋਨੇ ਦਾ ਰੌਲਾ ਪੈ ਰਿਹਾ ਵੀ ਧੂੰਆਂ ਦਿੱਲੀ ਜਾਂਦਾ ਹੈ, ਹਰਿਆਣਾ ਗਾਹਾਂ ਜਾਂਦਾ ਹੈ, ਉਹ ਰੌਲੇ ਦੇ ਕਰਕੇ ਕਿਸਾਨ ਨੇ ਅੱਗ ਨਹੀਂ ਲਾਈ। ਪਿਛਲੇ ਸਾਲ ਵੀ ਰੌਲਾ ਪਿਆ ਹੈ। ਪਰ ਆਹ ਦੇਖ ਲਓ, ਰੌਲਾ ਪੈਂਦਾ ਤਾਂ ਆਏ ਸਾਲੇ ਪੈਂਦਾ ਹੈ, ਕਿਸਾਨ ਦੇ ਸੁੰਡ ਪੈ ਗਏ, ਕਣਕ 'ਚ ਸੁੰਡ ਪੈ ਗਏ, ਸਾਰੀ ਕਣਕ ਗਲ ਗਈ। ਹੁਣ ਦੁਬਾਰੇ ਬੀਜਣੀ ਪਊ। ਡੀਏਪੀ ਦਾ ਖਰਚਾ, ਵਹਾਈ ਦਾ ਖਰਚਾ, ਰੇਹ ਦਾ ਖਰਚਾ, ਬੀਜ ਦਾ ਖਰਚਾ। ਹੁਣ ਤੁਸੀਂ ਲਾ ਲਓ ਵੀ ਉਰੇ ਕਿਸਾਨ ਵੱਡੀ ਗਿਣਤੀ 'ਚ ਇਕੱਠੇ ਹੋਏ ਨੇ, ਖੇਤੀਬਾੜੀ ਮਹਿਕਮਾ ਵੀ ਬੁਲਾਇਆ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪੂਰੀ ਵੀਡੀਓ ਦੇਖਿਓ ਐਂਡ ਤੱਕ।
ਕਰਦੇ ਨੇ। ਅੱਜ ਦੇਖ ਲਓ ਜੀ, ਕਿਸਾਨ ਨੇ ਮਹਿੰਗੇ ਭਾਅ ਦਾ ਡੀਏਪੀ, ਮਹਿੰਗੇ ਭਾਅ ਦੀ ਕਣਕ ਪਾ ਕੇ ਅੱਜ ਤਵੀਆਂ ਨਾਲ ਪਲਟ ਕੇ ਦੁਬਾਰੇ ਬੀਜ ਰਿਹਾ ਹੈ।
ਇੱਕ ਪਾਸੇ ਕਿਸਾਨ ਹੈ ਜਿਹੜੀ ਸੁੰਡ ਦੇ ਕਾਰਨ ਆਪਣੀ ਕਣਕ ਵਾਹ ਰਿਹਾ ਜੀ।
ਸਹੀ ਗੱਲ ਕੋਈ ਗੱਲ।
ਤੁਸੀਂ ਗੱਲ ਸਾਨੂੰ ਭਰਵਾਈ ਨਾ ਦਿਓ, ਕੋਈ ਲੋੜ ਨਹੀਂ।
ਨਾ ਦਿਓ।
ਪਰ ਮੰਨੋ।
ਪਰ ਸੱਚ ਤਾਂ ਬੋਲ ਪੋ, ਸੱਚ
ਵੀਰ ਜੀ, ਸਾਨੂੰ ਭਰਪਾਈ ਬਾਰੇ ਪਤਾ ਵੀ ਤੁਸੀਂ ਦੇਓਗੇ।
ਤੁਹਾਡੀ ਐ। ਪੈ ਗਈ, ਕੋਈ ਚੱਕਰ ਨਹੀਂ।
ਗਵਰਨਮੈਂਟ ਦਾ ਬਾਈ ਤਿੰਨ।
ਕਹਿ ਤੁਹਾਨੂੰ ਕੀ
ਨਾ ਸੋਚੋ ਅਸੀਂ ਕੋਈ ਮੁਆਵਜ਼ੇ ਦੀ ਆਸ ਰੱਖਦੇ ਅਸੀਂ ਤਾਂ ਤੁਹਾਤੋਂ ਇਹ ਗੱਲ ਪੁੱਛਦੇ ਵੀ ਜਿਹੜਾ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ, ਗਲਤ ਹੈ ਕਿ ਠੀਕ ਹੈ?
ਪਰਾਲੀ ਕਾਰਨ ਪਈ ਹੈ।
ਕਰੀਏ ਕੀ ਅਸੀਂ ਖੇਤੀ ਕਰੀਏ?
ਤੁਸੀਂ ਕਹੀ ਜਾਂਦੇ ਜੀ ਇਹ ਵਾਤਾਵਰਨ, ਕਿਸਾਨ ਨੇ ਵਾਤਾਵਰਨ ਦੂਸ਼ਿਤ ਕਰਦੇ ਨੇ। ਜੇ ਕਿਸਾਨ ਨੇ ਵਾਤਾਵਰਨ ਬਚਾ ਲਿਆ ਤਾਂ ਉਹ ਪੇਟ ਫਿਰ ਵਾਤਾਵਰਨ ਨਾਲ ਭਰੂਗਾ ਜੀ।
ਕੀ ਕਰੀਏ?
ਕਾਹਦੇ ਨਾਲ ਭਰੂ, ਦੱਸੋ?
ਦਰਖਤ ਥੱਲੇ ਬਹਿ ਜਾ ਕਰੋ ਜਾ ਕੇ।
ਬੁਲਾਓ ਜੀ ਏਡੀਓ ਨੂੰ ਸਾਹਿਬ ਨੂੰ, ਵੱਡੇ ਅਧਿਕਾਰੀ ਨੂੰ ਬੁਲਾਓ, ਬਹਿ ਜਾਓ।
ਅਸੀਂ ਤਾਂ ਇੱਕੇ ਚੀਜ਼ ਪੁੱਛਦੇ ਵੀ ਅਸੀਂ ਉਸ ਨਾਲ
ਹਾਂਜੀ ਸਰ।
ਖੇਤੀਬਾੜੀ ਵਿਭਾਗ ਸੁਨਾਮ ਤੋਂ, ਦਫ਼ਤਰ ਸੁਨਾਮ ਤੋਂ ਜੀ, ਖੇਤੀਬਾੜੀ ਵਿਕਾਸ ਅਫਸਰ ਜੀ, ਅਸੀਂ ਇੱਥੇ ਅੱਜ ਪਹੁੰਚੇ ਆ, ਨਾਲ ਮੇਰੀ ਟੀਮ ਆ ਜੀ। ਤੁਸੀਂ ਸਾਰੇ ਪਿੰਡ ਦੇ ਪਤਵੰਤੇ ਸੱਜਣ ਨਾਲ ਖੜੇ ਹੋਗੇ ਇੱਥੇ। ਇਹ ਅਸੀਂ ਜ਼ਿਮੀਂਦਾਰ ਅਮਰਜੀਤ ਸਿੰਘ ਸਨ of ਹਾਂ, ਇੰਦਰ ਸਿੰਘ ਦੇ ਖੇਤ ਦੇ ਵਿੱਚ ਖੜੇ ਆ।
Inder Singh.
ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ 3 ਤਰੀਕ ਨੂੰ ਇਹਨਾਂ ਨੇ KBW 222 ਦੀ ਜਿਹੜੀ ਬਿਜਾਈ ਹੈ ਸੁਪਰ ਸੀਡਰ ਨਾਲ, ਉਹ ਕੀਤੀ ਹੈਗੀ। ਤੇ ਮੈਨੂੰ ਅੱਜ ਜਿਹੜਾ ਹੈਗਾ ਡਾਕਟਰ ਦਮਨਪ੍ਰੀਤ ਸਿੰਘ ADO, ਉਹਨਾਂ ਨੇ ਮੈਸੇਜ ਲਾਇਆ ਸੀ। ਉਹਨਾਂ ਦੀ ਕਲਸਟਰ ਅਫਸਰ ਡਿਊਟੀ ਲੱਗੀ ਹੋਈ ਹੈਗੀ। ਸੋ ਉਹਨਾਂ ਦੀ ਜਗ੍ਹਾ ਤੇ ਉਹਨਾਂ ਨੇ ਕਿਹਾ ਸੀ ਵੀ ਅੱਜ ਅਮਰਜੀਤ ਸਿੰਘ ਦਾ ਖੇਤ ਵਿਜ਼ਿਟ ਕਰ ਲਿਓ, ਉਹਨਾਂ ਦਾ ਮੌਕਾ ਦੇਖ ਲਿਓ ਵੀ ਕਿਵੇਂ ਆ। ਸੋ ਅੱਜ ਅਸੀਂ ਇੱਥੇ ਅੱਜ ਮਿਤੀ 17 ਤਰੀਕ ਨੂੰ 11ਵੇਂ ਮਹੀਨੇ ਦੇ ਵਿੱਚ ਖੜੇ ਆਂਗੇ। ਜੋ ਜਿੱਥੇ 14 ਦਿਨਾਂ ਦੀ ਫਸਲ ਹੋ ਗਈ, ਉੱਥੇ ਅਸੀਂ ਦੇਖਿਆ ਵੀ ਇਹਦੇ ਵਿੱਚ ਪਿੰਕ ਸਟੈਮ ਬੋਰਰ ਜਿਹਨੂੰ ਕਹਿ ਦਿੰਦੇ ਆ, ਜਿਹੜੀ ਗੁਲਾਬੀ ਸੁੰਡੀ ਹੈਗੀ, ਉਹ ਸਾਡੇ ਦੇਖਣ ਦੇ ਵਿੱਚ ਆਈ ਹੈਗੀ।
ਕਿੰਨੇ ਪਰਸੈਂਟ ਮੰਨਦੇ ਹੋ ਸਰ ਇਹਨੂੰ ਤੁਸੀਂ?
ਫਿਲਹਾਲ ਤਾਂ ਜੀ ਦੇਖੋ, ਮੈਂ ਉਹੀ ਚੈੱਕ ਕਰ ਰਿਹਾ ਸੀਗਾ ਵੀ ਇਹਨਾਂ ਦੇ 2 ਏਕੜ ਇਹ ਵਾਹਣ ਹੈਗਾ ਤੇ ਫਿਲਹਾਲ ਤਾਂ ਜਿਹੜੀ ਹੈਗੀ ਆ 50% ਦੇ ਵਾਂਗੂ ਜਿਹੜੀ ਇਹਨਾਂ ਦੀ ਕਣਕ ਜਿਹੜੀ ਉਹ ਉੱਡ ਗਈ।
ਵਿੱਚੋਂ ਵਿੱਚ ਉੜ ਗਈ ਜੀ।
ਹਾਂ, ਵਿੱਚ ਉੜ ਗਈ। ਪਰ ਹੁਣ ਇਹ ਵੀ ਨਹੀਂ ਕਹਿ ਸਕਦੇ ਹੈਗੇ ਵੀ 50% ਹੀ ਹੈ, ਅੱਗੇ ਇੱਕ ਦੋ ਦਿਨਾਂ ਦੇ ਵਿੱਚ ਹੋਰ ਵੀ ਇਹ ਹਮਲਾ ਕਰ ਸਕਦੀ ਹੈ। ਸੋ ਖੇਤੀਬਾੜੀ ਵਿਭਾਗ ਕਿਸਾਨ ਅਮਰਜੀਤ ਸਿੰਘ ਦੇ ਨਾਲ ਹੈ ਜੀ। ਜੋ ਵੀ ਇਹਦਾ ਰੋਕਥਾਮ ਲਈ ਜੋ ਵੀ ਇਹਦਾ ਉਪਾਅ ਹੋਊਗਾ ਜੀ, ਉਹ ਇਹਨਾਂ ਨੂੰ ਅਸੀਂ ਦੱਸ ਕੇ ਜਾ ਰਹੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਇਹਦਾ ਨੁਕਸਾਨ ਹੈਗਾ, ਉਹਦੇ ਬਾਰੇ ਵੀ ਜਿਹੜੀ ਹੈਗੀ ਆ ਅੱਗੇ ਤੋਂ ਜਿਹੜੀ ਉਹ ਕਾਰਵਾਈ ਉਹ ਪਾਈ ਜਾਊਗੀ। ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਬਲਜੀਤ ਸਿੰਘ ਜੀ, ਮੈਂ BKU ਆਜ਼ਾਦ ਦਾ ਲਹਿਰੇ ਬਲਾਕ ਦਾ ਜਨਰਲ ਸਕੱਤਰ ਹਾਂ ਜੀ।
ਬਲਜੀਤ ਸਿੰਘ, ਦੇਖੋ ਜੀ, ਮੈਂ ਤਾਂ ਆਪ ਤੁਹਾਡੇ ਵਾਂਗੂ ਜ਼ਿਮੀਂਦਾਰ ਦਾ ਮੁੰਡਾ, ਠੀਕ ਹੈ ਜੀ। ਤੇ ਮੈਂ ਵੀ ਚਲੋ ਖੇਤੀ ਪੱਤੀ ਦੇ ਵਿੱਚ ਹੈਗਾ ਗਾ ਪਹਿਲਾਂ ਤੋਂ ਹੀ, ਤੇ ਦੂਸਰਾ ਖੇਤੀਬਾੜੀ ਯੂਨੀਵਰਸਿਟੀ ਤੋਂ 6 ਸਾਲ ਦੀ ਮੇਰੀ ਪੜ੍ਹਾਈ ਹੋਈ ਹੋਈ ਹੈਗੀ, ਠੀਕ ਹੈ। ਸੋ ਜਿਹੜਾ ਤੁਸੀਂ ਕਹਿ ਰਹੇ ਹੋਗੇ ਵੀ ਤੁਸੀਂ ਇੱਥੇ ਆਓ ਜੀ, ਸਾਡੀ ਦੇਖ ਕੇ ਜਾਓ, ਹਨਾ, ਅਸੀਂ ਇੱਥੇ ਆਵਾਂਗੇ।
ਨਹੀਂ, ਅਸੀਂ ਤਾਂ ਮਿੰਨਤਦਾਰੀ ਨਾਲ ਬੁਲਾਇਆ ਜੀ, ਅਸੀਂ ਇਹ ਇਸ ਤਰ੍ਹਾਂ ਨਹੀਂ ਕਹਿ ਸਕਦੇ।
ਨਾਲ ਨਹੀਂ ਜੀ, ਅਸੀਂ ਉਹ
ਨਹੀਂ, ਨਹੀਂ, ਅਸੀਂ ਕੱਲ੍ਹ ਦਾ ਸੰਪਰਕ ਕਰ ਰਹੇ ਹਾਂ ਜੀ, ਅਸੀਂ ਦੋ ਜਣੇ ਆ ਕੇ ਦੇਖ ਜਾਂਦੇ ਹਾਂ ਜੀ।
ਦੇਖੋ,
ਸਾਡੇ ਸਵਾਲ ਜਵਾਬਾਂ ਤੋਂ ਕਿਉਂ ਭੱਜਦੇ ਹੋ ਜੀ?
ਮੈਸੇਜ ਲੱਗਿਆ ਜੀ ਅੱਜ ਸੁਬਹ, ਮੈਂ ਆਪਦੀ ਗੱਲ ਦੱਸਦਾ ਜੀ, ਮੈਨੂੰ
ਤੁਹਾਨੂੰ ਦੋ ਨੰਬਰ ਅਸੀਂ ਸੰਪਰਕ ਨੰਬਰ ਦੱਸ ਦਿੰਦੇ ਹਾਂ, ਅਸੀਂ ਕੱਲ੍ਹ ਦੇ ਸੰਪਰਕ ਕਰ ਰਹੇ ਹਾਂ।
ਮੈਂ ਆਪਦੀ ਗੱਲ ਤਾਂ ਦੱਸਦਾ ਜੀ, ਜਿਹੜਾ ਮੇਰੇ ਨਾਲ ਸੰਪਰਕ ਹੋਇਆ ਅੱਜ ਸੁਬਹ ਹੋਇਆ ਹੈਗਾ, ਠੀਕ ਹੈ। ਤੇ ਮੈਂ ਉਹਦੀ ਤੁਰੰਤ ਅੱਜ ਆਇਆਗਾ ਤੇ ਦੇਖਿਆ ਵੀ ਨੁਕਸਾਨ ਹੋਇਆ ਹੈਗਾ, ਇਹ ਮੈਂ ਮੰਨਦਾ, ਕੋਈ ਗੱਲ ਨਹੀਂ, ਆਪਾਂ ਸਾਰੇ ਖੜੇ ਆਂਗੇ ਤੁਹਾਡੇ ਸਾਹਮਣੇ, ਆਪਾਂ ਸੁੰਡੀ ਕੱਢੀ ਆ, ਪਿੰਕ ਸਟੈਮ ਬੋਰਰ ਜਿਹੜੀ ਹੈਗੀ ਹੈਗੀ, ਠੀਕ ਹੈ। ਸੋ ਪਤਾ ਵੀ ਨੁਕਸਾਨ ਹੋਇਆਗਾ, ਹਨਾ? ਆਪਾਂ ਨੁਕਸਾਨ ਦਾ ਵੀ ਆਪਾਂ ਕਿੰਨਾ ਜਿਹੜਾ ਹੈਗਾ ਉਹਦਾ ਭਰਪਾਈ ਕਰ ਸਕਦੇ, ਆਪਾਂ ਉਹ ਤੇ ਜ਼ੋਰ ਦਈਏ, ਹਨਾ? ਤੇ ਦੂਸਰੀ ਗੱਲ ਇਹ ਹੈ ਜੀ ਵੀ ਇਹ ਜਿਹੜਾ ਸੁੰਡ ਹੈ ਜੀ, ਠੀਕ ਹੈ, ਕੋਈ ਵੀ ਬਿਮਾਰੀ ਆ ਫਸਲ ਤੇ, ਉਹ ਕਦੋਂ ਵੀ ਜਿਹੜੀ ਉਹ ਆ ਸਕਦੀ ਹੈਗੀ।
ਨਹੀਂ, ਇਹ ਪਰਾਲੀ ਦੇ ਕਾਰਨ ਆ ਰਹੀ ਹੈ ਜੀ, ਹਰ ਸਾਲ ਦਾ ਤਾਂ ਪਤਾ ਹੈ ਤੁਹਾਨੂੰ ਵੀ, ਇਹ ਗੱਲ ਤੁਹਾਡੇ ਨਾਲ ਕਰਨੀ ਨਾ ਕਰੋ ਸਰ।
ਤੁਸੀਂ ਹੁਣ
ਤੁਸੀਂ ਐਂ ਕਰੋ ਜੀ, ਸਾਫ਼ ਚ ਦਿਖਾਓ।
ਮੇਰੀ ਗੱਲ ਤਾਂ ਸੁਣ ਲਓ ਜੀ। ਗੱਲ ਇਹ ਹੈ ਵੀ ਮੈਂ ਆਪਦਾ ਤਜਰਬਾ ਕਰਦਾ ਜੀ, ਹਨਾ, ਤੁਸੀਂ ਉਹਨੂੰ ਚਾਹੇ ਕਾਊਂਟਰ ਕਰੋਗੇ ਜਾਂ ਹੋਰ ਕੁਝ ਵੀ ਕਰੋਗੇ। ਮੇਰੀ ਲਹਿਰੇ ਡਿਊਟੀ ਸੀ ਜੀ, ਲਹਿਰੇ 3 ਸਾਲ ਮੇਰੇ ਲੱਗੇ ਹੈਗੇ, ਠੀਕ ਹੈ। ਤੇ ਉੱਥੇ ਅਸੀਂ ਸਾਰੇ ਪਿੰਡਾਂ ਦੇ ਵਿੱਚ, ਅਸੀਂ ਇੱਥੇ ਬਖਸ਼ੀ ਵਾਲਾ ਕੈਂਪ ਲਾਇਆ ਜੀ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਉਹ ਬੰਦਾ ਕਹਿੰਦਾ ਜੀ ਮੈਂ ਤਾਂ ਪਹਿਲਾਂ ਬੀਜਦਾ ਸੀ, ਉਦੋਂ ਬਾਅਦ ਮੇਰੇ ਸੁੰਡ ਆਉਣ ਲੱਗ ਗਿਆ, ਕਹਿੰਦਾ ਮੈਂ ਤਾਂ ਬੀਜਣੋਂ ਹਟ ਗਿਆ। ਮਹਾ ਤੇ ਇਹ ਤੇਰਾ ਸੁੰਡ ਕਿਹੜੇ ਸਾਲ ਚ ਆਇਆ ਸੀ? ਕਹਿੰਦਾ 5-7 ਸਾਲ ਪਹਿਲਾਂ ਆਇਆ ਸੀ। ਮੈਂ 5-7 ਸਾਲ ਪਹਿਲਾਂ ਨਹੀਂ, 2019-20 ਚ ਆਇਆ ਹੋਊਗਾ, ਠੀਕ ਹੈ। ਉਹ ਕਹਿੰਦੇ ਹਾਂਜੀ ਹਾਂ, ਉਦੋਂ ਆਇਆ ਸੀ 19-20 ਦੇ ਵਿੱਚ, ਠੀਕ ਹੈ। ਤੇ ਮਹਾ ਉਹ ਕਹਿੰਦੇ ਤੁਹਾਨੂੰ ਕਿਵੇਂ ਪਤਾ ਜੀ? ਮਹਾ ਕਹਿੰਦਾ ਮੈਂ ਸਬਸਿਡੀ ਲਈ ਹੋਊ, ਤੁਹਾਨੂੰ ਤਾਂ ਪਤਾ। ਮਹਾ ਸਬਸਿਡੀ ਨਹੀਂ ਤਾਂ ਨਹੀਂ ਪਤਾ। ਮਹਾ ਉਦੋਂ 2019-20 ਦੇ ਵਿੱਚ ਸੁੰਡ ਵਾਹਵਾ ਆ ਗਿਆ ਸੀਗਾ, ਜਿਵੇਂ ਤੁਸੀਂ ਉਹ ਸਾਲ ਦੀ ਜਿਹੜੀ ਗੱਲ ਕਰਦੇ ਹੋ, ਠੀਕ ਹੈ। ਇਹਦਾ ਕਈ, ਕੱਲੀ ਪਰਾਲੀ ਇਹਦਾ ਫੈਕਟਰ ਨਹੀਂ ਹੈਗੀ ਜੀ, ਕੱਲੀ ਪਰਾਲੀ, ਹਾਂ ਪਰਾਲੀ ਹੋ ਸਕਦੀ ਹੈ ਜੀ ਫੈਕਟਰ। ਦੂਸਰਾ ਇਹਦਾ ਫੈਕਟਰ ਜਿਹੜਾ ਹੈਗਾ ਤਾਪਮਾਨ, ਗਰਮੈਸ਼, ਉਹ ਵੀ ਹੈਗਾ ਗਾ, ਠੀਕ ਹੈ ਜੀ। ਤੇ ਹੋਰ ਕਈ ਫੈਕਟਰ ਨੇ ਜੀ, ਜਿਵੇਂ ਆਮ ਬਿਮਾਰੀਆਂ ਹੋਰ ਉਹ ਤੇ ਆਉਂਦੀਆਂ ਨੇ, ਜਿਵੇਂ ਫਰਜ਼ ਕਰੋ ਇਹਨੂੰ ਗੁੱਲੀ ਡੰਡਾ ਲੱਗ ਗਿਆ ਜੀ, ਉਹ ਵੀ ਇੱਕ ਇਹਦਾ ਉਹ ਹੈਗਾ। ਜਿਵੇਂ ਇਹਨੂੰ ਤੇਲਾ ਪੈ ਗਿਆ ਜੀ, ਉਹ ਵੀ ਐਵੇਂ ਹੀ ਹੈਗਾ, ਹਨਾ। ਸੋ ਸਾਡਾ ਜਿਹੜਾ ਮੇਨ ਸਾਨੂੰ ਆਬਜੈਕਟਿਵ ਹੈ ਜਿਹੜਾ, ਉਹ ਅਸੀਂ ਇਹ ਹੈ ਵੀ ਜ਼ਿਮੀਂਦਾਰ ਦਾ ਜਿਹੜਾ ਉਹ ਹੱਲ ਕਰਕੇ ਦੇਣਾ ਹੈਗਾ ਵੀ ਇਸ ਤੋਂ ਬਾਅਦ ਇਹ ਅੱਗੇ ਨਾ ਵਧੇ, ਠੀਕ ਹੈ ਜੀ। ਉਹ ਮੌਕੇ ਤੇ ਇਹਨਾਂ ਨੂੰ ਹੱਲ ਦੱਸ ਕੇ ਜਾਵਾਂਗੇ ਤੇ ਜਿੰਨਾ ਵੀ ਇਹਦਾ ਨੁਕਸਾਨ ਹੋਇਆ ਉਹਦਾ ਅੱਗੇ ਪ੍ਰੋਸੈਸ ਦੇ ਵਿੱਚ ਆਪਾਂ ਜਿਵੇਂ ਵੀ ਬਣਿਆ, ਹਨਾ, ਜਿਵੇਂ ਅਸੀਂ ਤਾਂ ਦੇਖੋ ਆਪ ਮੁਲਾਜ਼ਮ ਆ ਜੀ, ਠੀਕ ਹੈ, ਜਿੰਨੀ ਕੁ ਮੇਰੀ ਡਿਊਟੀ ਬਣਦੀ ਆ ਮੈਂ 200% ਇਹਨਾਂ ਨਾਲ ਜ਼ਿਮੀਂਦਾਰ ਨਾਲ ਖੜਾ, ਕਿਉਂ ਮੈਂ ਆਪ ਜ਼ਿਮੀਂਦਾਰ ਆਂਗਾ, ਠੀਕ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਸਹਿਯੋਗ ਦੇਣ ਲਈ। ਜ਼ਰੂਰ ਇੱਥੇ ਅਟੈਕ ਆਇਆਗਾ ਤੇ ਆਪਾਂ ਹੋਰ ਕੋਸ਼ਿਸ਼ ਕਰੀਏ ਵੀ ਆਲੇ ਦੁਆਲੇ ਇਹ ਅਟੈਕ ਵਧੇ ਨਾ, ਠੀਕ। ਜੀਰੀ ਦੇ ਵਿੱਚ ਜਿਹੜਾ ਹੈਗਾ ਤੇਲੇ ਨੇ ਵੀ ਨੁਕਸਾਨ ਕੀਤਾ ਹੀ ਹੈ। ਕਾਹਨੂੰ ਇਹ ਨੁਕਸਾਨ ਆਵੇ, ਕਾਹਨੂੰ ਹੋਰ ਜ਼ਿਮੀਂਦਾਰ ਉਹ ਕਰਨ। ਤੇ ਦੂਸਰੀ ਗੱਲ ਇਹ ਹੈ, ਤੁਸੀਂ ਆਪ ਕਿਹਾਗਾ ਵੀ ਆਹ ਹੁਣ ਵੀਡੀਓ ਦੇ ਵਿੱਚ ਵੀ ਇਹਨਾਂ ਨੇ ਫੂਸ ਨੂੰ ਅੱਗ ਲਾ ਕੇ ਉੱਪਰੋਂ ਜਿਹੜਾ ਹੈਗਾ ਬਾਕੀ ਕਰਚੇ ਵਿੱਚ ਵਾਹ ਕੇ ਉਹ ਕੀਤਾ ਹੈਗਾ, ਹਨਾ?
ਜਿੱਥੇ ਪ੍ਰੋਪਰ ਪੂਰੀ ਅੱਗ ਲੱਗੀ ਹੋਈ ਹੈ ਜੀ, ਅਸੀਂ ਉਹ ਵਾਹਣ ਦੀ ਗੱਲ ਕਰ ਰਹੇ ਹਾਂ, ਉੱਥੇ ਦਿਖਾਓ ਤੁਸੀਂ, ਕੁਝ ਵੀ ਦਿਖਾ ਦਿਓ।
ਹੈ ਜੀ। ਚਲੋ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ ਜੀ।
ਤੁਸੀਂ ਮੈਂ